ਸਤਿ ਸ੍ਰੀ ਅਕਾਲ ਜੀ ਸਾਰਿਆਂ ਵੀਰਾਂ ਨੂੰ। YouTube channel Sandhu Badarpuria dairy farm ਵਿੱਚ ਸਵਾਗਤ ਕਰਦੇ ਜੀ ਤੁਹਾਡਾ। ਆਸ ਕਰਦੇ ਜੋ ਵੀ ਇਸ ਚੈਨਲ ਦੇ ਨਾਲ ਜੁੜੇ ਸਾਰੇ ਹੀ ਚੜ੍ਹਦੀ ਕਲਾ ਤੇ ਤੰਦਰੁਸਤੀ 'ਚ ਹੋਗੇ। ਰਿਕੁਐਸਟ ਬੇਨਤੀ ਕਰਦੇ ਹਾਂ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਿਓ, ਬੈਲ ਔਨ ਨੂੰ ਆਲ ਸੈੱਟ ਕਰਿਓ, ਕਿਉਂਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਆਪ ਜੀ ਨੂੰ ਜਲਦੀ ਮਿਲ ਸਕੇ। ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਲਾਈਕ ਕਰਿਓ, ਹੌਸਲੇ ਨੂੰ ਵਧਾਇਓ। ਸੱਜਣੋ, ਕਿਤੋਂ ਵੀ ਖਰੀਦਦਾਰੀ ਕਰਦੇ ਜੇ, ਆਪਣੀ ਨਰਖ ਪਰਖ ਕਰਕੇ, ਚੋ ਕੇ, ਟਿੱਪ ਕੇ, ਤਸੱਲੀ ਕਰਕੇ ਲੈ ਕੇ ਜਾਣਾ ਤੁਹਾਡਾ ਫਰਜ਼ ਬਣਦਾ ਹੈ। ਪੈਸੇ ਲਾਉਣੇ ਹੁੰਦੇ ਆ, ਠੀਕ ਹੈ ਜੀ। ਬਾਅਦ 'ਚ ਕਿਸੇ ਨੂੰ ਕੋਈ ਉਲਾਮਾ ਨਾ ਦਿਓ। ਅੱਜ ਦੀ ਵਿਜ਼ਿਟ ਪਿੰਡ ਵਲਟੋਹਾ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਤੇ ਤਹਿਸੀਲ ਪੱਟੀ। ਬਾਈ ਬਲਵਿੰਦਰ ਸਿੰਘ ਜੀ ਦੇ ਘਰ ਸੰਧੂ ਦੇ ਪਹੁੰਚ ਚੁੱਕੇ ਹਾਂ। ਆਓ ਦਈਏ ਵਧੇਰੇ ਜਾਣਕਾਰੀ ਲੈ ਕੇ ਦਈਏ ਤੁਹਾਡੇ ਤਾਈਂ, ਕਰੀਏ ਸਾਂਝੀ, ਕਿੰਨਵਾਂ ਸੂਆ, ਕੀ ਗੱਲਬਾਤ ਹੈ। ਬਾਈ ਬਲਵਿੰਦਰ ਸਿੰਘ ਜੀ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਸੰਧੂ ਸਾਹਿਬ ਜੀ, ਹੋਰ ਠੀਕ ਠਾਕ ਜੀ?
ਚੜ੍ਹਦੀ ਕਲਾ।
ਚੱਲੀ ਜਾਂਦੇ ਕਾਰੋਬਾਰ?
ਆਨੰਦ ਬੱਝੇ, ਤੁਸੀਂ ਸੁਣਾਓ?
ਬਸ ਚੱਲੀ ਜਾਂਦੇ ਸਾਡੇ।
ਤੁਹਾਡਾ ਸਵਾਗਤ ਹੈ ਇਸ ਚੈਨਲ ਤੇ ਪਹਿਲੀ ਵੀਡੀਓ ਪਾਉਣ ਤੇ।
ਬਹੁਤ ਬਹੁਤ welcome ਜੀ ਤੁਹਾਡਾ,
ਵਾਹ ਜੀ, ਚਲੋ ਸਤਿਗੁਰੂ ਅੱਗੇ ਅਰਦਾਸ ਕਰਦੇ ਇਸੇ ਤਰ੍ਹਾਂ ਹੀ ਚੱਲੀ ਜਾਣ ਸਾਨੂੰ ਦੇ ਦਿਨ ਦੁਗਣੀ ਰਾਤ ਚੌਗੁਣੀ ਤਰੱਕੀ ਬਖਸ਼ੇ।
ਕੰਮ ਚੱਲੀ ਜਾਣ। ਰਲ ਮਿਲ ਕੇ ਚਲਾਈਏ। ਇਲਾਕੇ ਦੇ ਭੈਣ ਭਰਾ ਦਾ ਵਾਧਾ ਹੁੰਦਾ ਫਿਰ।
ਹਾਂਜੀ, ਹਾਂਜੀ।
ਹਾਂ, ਜਿਹੜੇ ਦੂਰ ਆਉਣਾ ਉਹਨੇ ਵੀ ਆਉਣਾ, ਆਪਦੇ ਨੇ ਵੀ ਆਉਣਾ, ਆਪਦਾ ਦਾ ਵਾਧਾ।
ਬਸ ਜੀ ਬਸ। ਤੇ ਇਹ ਫਿਰ ਕਿਹੜੀ ਨਸਲ ਆ ਗਈ ਆ?
ਇਹ ਨੀਲੀ ਚ ਆਉਂਦੀ ਹੈ ਜੀ।
ਨੀਲੀ ਚ ਆ ਜਾਂਦੀ ਹੈ ਨਾ?
ਹਾਂਜੀ।
ਇਹ ਜਾਪਦੀ ਤੇ ਜਿਵੇਂ ਉਧਰ ਦੀ ਹੁੰਦੀ, ਆਪਣੇ ਲਹਿੰਦੇ ਪੰਜਾਬ ਪਾਕਿਸਤਾਨ ਦੀ ਨੀਲੀ ਜੋ ਨਾ।
ਉਧਰੋਂ ਹੀ ਬੱਚਾ ਬੱਚਾ ਇਹਦੇ ਟੀਕਾ ਟੂਕਾ ਭਰਿਆ ਹੋਣਾ।
ਆ ਗਈ ਕਿ ਜਿਵੇਂ ਕਿ ਪਿੱਛੇ ਪੁਰਾਣਾ ਹੀ ਰਿਵਾਜ ਤੁਰਿਆ ਆਉਂਦਾ ਹੈ।
ਹਾਂ, ਮਹਿੰ ਤਾਂ ਬੜੀ ਕਰਤੂਤ ਵਾਲੀ, ਤੀਜਾ ਸੂਆ ਸੂਈ ਆ।
ਪਹਿਲਾਂ ਆਪਣਾ ਐਡਰੈਸ ਦੱਸ ਦਈਏ ਭੈਣ ਭਰਾ ਨੂੰ, ਨਾਮ, ਫੋਨ ਨੰਬਰ।
ਨਾਮ ਬਲਵਿੰਦਰ ਸਿੰਘ।
ਹਾਂਜੀ।
ਤਹਿਸੀਲ ਪੱਟੀ, ਜ਼ਿਲ੍ਹਾ ਤਰਨਤਾਰਨ।
ਠੀਕ ਆ, ਮੋਬਾਈਲ ਨੰਬਰ?
ਵਲਟੋਹਾ। ਮੋਬਾਈਲ 98146 05381।
ਹਾਂਜੀ। ਲਓ ਭਾਈ ਸੱਜਣੋ, ਇਹ ਮੱਝ ਜਿਹੜੀ ਹੈ ਨਾ ਨੀਲੀ ਰਾਵੀ ਦੇ ਵਿੱਚ ਬਾਈ ਬਲਵਿੰਦਰ ਸਿੰਘ ਜੀ ਦੇ ਕੋਲ ਆ, ਇਹ ਲਹਿੰਦੇ ਪੰਜਾਬ ਦੀ ਲੱਗਦੀ ਆ, ਭੁਲੇਖਾ ਪੈਂਦਾ ਏ 100%, ਠੀਕ ਹੈ ਜੀ। ਤਾਂ ਭੁਲੇਖਾ ਪੈਂਦਾ ਕਿ ਨੀਲੀ ਦੇ ਵਿੱਚ ਵੀ ਆਉਂਦੀ ਆ। ਜਿਹੜੀ ਅਡਰ ਕੁਆਲਿਟੀ ਲੱਗੀ ਆ ਨਾ, ਬਹੁਤ ਸੋਹਣੀ ਲੱਗੀ ਕਰਮਾਂ ਵਾਲੀ ਨੂੰ, ਠੀਕ ਹੈ ਜੀ। ਤੇ ਬਿਲਕੁਲ ਸਾਫ਼ ਲੇਵੇ ਦੀ ਆ, ਬਣਤਰ ਬੁਣਤਰ ਬੜੀ ਵਧੀਆ ਹੈ। ਤੇ ਬਾਈ ਜੀ, ਖੋਲ੍ਹ ਕੇ ਤੋਰਾ ਚੈੱਕ ਕਰਾਈਏ। ਤੇ ਆ ਆ ਗਈ ਮਗਰ ਕੱਟੀ। ਬਾਈ ਬਲਵਿੰਦਰ ਜੀ, ਦੂਜਾ ਕਿੱਦਣ ਦੀ ਸੂਈ ਹੋ ਗਈ?
ਪਰਸੋਂ ਸੂਈ ਜੀ।
ਕਿੰਨੇ ਬੌਲੇ ਤੋਂ ਸਟਾਰਟਿੰਗ ਆ?
ਬੌਲਾ ਇਹਦੇ ਥੱਲੇ 10 ਤਾਂ ਨਹੀਂ ਤੇ 9 ਤੋਂ ਉੱਪਰ ਹੀ ਹੋਊਗਾ, 18 ਕੇ ਦੋ ਟਾਈਮ ਭਾਵੇਂ ਕੋਈ ਤਸੱਲੀ ਕਰੇ।
ਠੀਕ ਆ, 9-10 ਦੇ ਵਿੱਚ ਬੌਲਾ ਹੈਗਾ ਨਾ। ਤੇ ਚੋਣ ਚਾਣ ਕਿੱਦਾਂ?
ਚੋਣ ਪੋਲੀ ਇੱਕ ਨੰਬਰ।
ਲਓ ਜੀ।
ਵੱਧ ਘੱਟ ਦੀ ਗਰੰਟੀ।
ਠੀਕ ਆ ਜੀ। ਲਓ ਸੱਜਣੋ, ਬਹੁਤ ਸੋਹਣੀ ਆ, ਖੂਬਸੂਰਤ ਆ ਜਿੰਨੀ ਵੀ ਹੈਗੀ ਕਰਮਾਂ ਵਾਲੀ। ਤੇ ਬਾਕੀ ਤੋਰਾ ਤਾਰਾ ਕਰ ਲਓ ਚੈੱਕ, ਤੋਰਾ ਬਹੁਤ ਸੋਹਣਾ ਲੱਗਾ। ਅਡਰ ਕੁਆਲਿਟੀ ਚੰਗੀ ਸਿਰਾ ਲੱਗੀ ਹੈ ਜੀ। ਮੇਨ ਗੱਲ ਜਿਹੜੀ ਅਡਰ ਕੁਆਲਿਟੀ ਦੀ ਹੈ ਨਾ, ਬਹੁਤ ਸੋਹਣੀ ਲੱਗੀ ਆ। ਵੇਖੋ, ਇਹ ਅਸਲ ਜਿਹੜੀਆਂ ਲਹਿੰਦੇ ਪੰਜਾਬ ਦੀਆਂ ਮਹੀਆਂ ਨਾ ਆਪਣੀਆਂ, ਜਿਵੇਂ ਕਹਿ ਦਈਦੀਆਂ ਵੇ, ਬਾਹਰ ਫੁੱਟ ਫੁੱਟ ਆਈ ਪਈ ਸਾਰੀ ਦੋ ਬੰਨਿਆਂ, ਠੀਕ ਆ। ਓਨੀ ਅਗਾੜੀ ਆ ਤੇ ਓਨੀ ਸੱਜਣੋ ਪਿਛਾੜੀ।
ਅਜੇ ਬੋਲਾ ਬਣਦਾ ਸੰਧੂ ਸਾਹਿਬ।
ਅੱਛਾ ਜੀ।
ਅਜੇ ਬੋਲਾ।
ਕਿੰਨਾ ਕੁ ਦੁੱਧ ਕਰ ਜੂਗੀ ਜੀ?
ਮੈਂ ਕਹਿੰਦਾ 12-13 ਟੱਪੂਗੀ।
12-13 ਤੋਂ ਟੱਪ ਜੂ ਨਾ?
ਟੱਪੂ, ਟੱਪੂ, ਗਰੰਟੀ।
ਠੀਕ ਹੈ ਜੀ। ਲਓ ਜੀ, ਇਹ ਆ ਪਾਕਿਸਤਾਨੀ ਨੀਲੀ ਰਾਵੀ ਦੇ ਵਿੱਚ ਕਹਿ ਰਹੇ ਕਿ ਜਿਵੇਂ ਉਧਰੋਂ ਕੋਈ ਪੁਰਾਣੇ ਰਵੇ ਰੂਵੇ ਦੇ ਵਿੱਚੋਂ ਰਵਾ ਗਾਂਹ ਦੀ ਗਾਂਹ ਪੀੜ੍ਹੀ ਦਰ ਤੁਰਿਆ ਆਉਂਦਾ, ਠੀਕ ਆ। ਬਾਕੀ ਹਾਈਟ ਵੀ ਸੋਹਣੀ ਲੱਗੀ, ਕੱਦ ਕਾਠ ਵੀ ਸੋਹਣਾ ਹੈ ਤੇ ਬਣਦੀ ਥਾਂਦੀ ਸੱਜਣੋ ਚੰਗੀ ਆ। ਕੱਟੀ ਮਗਰ ਆ ਗਈ। ਉਮੀਦ ਕਰਦੇ ਹਾਂ ਜ਼ਰੂਰ ਤੁਹਾਡੇ ਮਨ ਨੂੰ ਲੱਗੂਗੀ, ਸ਼ਾਨਦਾਰ ਆ। ਤੇ ਅਡਰ ਕੁਆਲਿਟੀ ਦੇ ਕੱਲੀ ਕੱਲੀ ਵੇਖ ਲਓ ਨਾੜ ਜਿਹੜੀ ਦਿੱਤੀ ਹੁੰਦੀ ਪਈ ਆ। ਬਾਕੀ ਬਟਨਾਂ ਵਾਲਾ ਚੱਡਾ ਜੇ ਦੇਖ ਲਓ, ਠੀਕ ਆ। ਲੇਵਾ ਤੇ ਹੁਣ ਫੁੱਟ ਫੁੱਟ ਬਾਹਰ ਨੂੰ ਆਇਆ ਪਿਆ ਕਰਮ ਵਾਲੀ ਦਾ। ਤੇ ਸੋਹਣੀ ਆ, ਬਿੱਲੀ ਮਣਕੀ ਅੱਖ ਆ। ਸੂਆ ਤੀਜਾ ਹੋਊ?
ਤੀਜਾ, ਤੀਜਾ।
ਸੂਆ ਤੀਜਾ ਦੱਸ ਰਿਹਾ ਜੀ, ਠੀਕ ਹੈ ਜੀ। ਤੇ ਉਮੀਦ ਕਰਦੇ ਹਾਂ ਕਿ ਜਿਹਨੇ ਘਰੇ ਰੱਖਣੀ ਆ ਨਾ, ਉਹ ਚੱਕ ਦਿਓ ਟਾਈਮ ਸਿਰ ਫੱਟੇ, ਕਿਉਂਕਿ ਮੌਕਾ ਇੱਕ ਵਾਰ ਮਿਲਦਾ, ਚੁਣਵਾਂ ਜਿਹਾ ਪੀਸ ਹੁੰਦਾ ਏ ਤੇ ਘਰ ਨੂੰ ਬਹੁਤ ਵਧੀਆ। ਤੇ ਸੰਧੂ ਸਾਹਿਬ, ਫਿਰ ਇਹਦੇ ਕੀ ਡਿਮਾਂਡ ਕਰਦੇ ਆਪਾਂ?
ਡਿਮਾਂਡ ਸੰਧੂ ਸਾਹਿਬ ਆਪਾਂ ਜ਼ਿਆਦਾ ਨਹੀਂ ਕਰਨੀ।
ਹਾਂਜੀ।
ਮੰਗਦੇ 72।
ਅੱਛਾ।
ਤੇ 70 ਦੇ ਵਿੱਚੋਂ 500 ਛੋਟ ਕਰ ਦਿਆਂਗੇ।
500, 500 ਹੋਰ ਕਰ ਦਿਓ, 1000 ਹੋ ਜੂ।
ਚੱਲ 1000 ਹੀ ਛੱਡ ਦਿਆਂਗੇ।
1000 ਹੈਂ, ਠੀਕ ਆ। ਲਓ ਸੱਜਣੋ, ਇਹ 1000 ਘੱਟ 70 ਦੀ ਜਿਹੜੀ ਤੁਹਾਨੂੰ ਮਿਲ ਜੂਗੀ, ਠੀਕ ਹੈ ਜੀ। ਤੇ ਉਮੀਦ ਕਰਦੇ ਹਾਂ ਜ਼ਰੂਰ ਮਨ ਨੂੰ ਲੱਗੂ, ਤਾਜ਼ੀ ਸੂਈ ਸਵਾਈ ਆ। ਅਡਰ ਕੁਆਲਿਟੀ ਫੇਰ ਇੱਕ ਵਾਰ ਚੈੱਕ ਕਰ ਲਓ। ਤੇ ਕੱਲੀ ਕੱਲੀ ਨਾੜ ਜਿਵੇਂ ਭਲਵਾਨਾਂ ਦੇ ਨਹੀਂ ਦੀਂਹਦੇ ਡੌਲਿਆਂ ਦੇ, ਇਦਾਂ ਮਗਰੋਂ ਜੁਗਾੜ ਬਣਿਆ ਪਿਆ ਜੀ, ਠੀਕ ਆ। ਤੇ ਪਿੰਡ ਵਲਟੋਹਾ ਪਹੁੰਚ ਕੇ ਨਰਖ ਪਰਖ ਕਰਕੇ ਲੈ ਕੇ ਜਾਇਓ। ਆਸ ਕਰਦੇ ਹਾਂ ਜੋ ਇਸ ਚੈਨਲ ਨਾਲ ਜੁੜੇ ਸਾਰੇ ਚੜ੍ਹਦੀ ਕਲਾ ਚ ਹੋਣਗੇ। ਸਾਡੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਤੇ ਰੱਬ ਰਾਖਾ ਜੀ।